ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਅੱਜ ਆਪਾਂ ਖੜ੍ਹੇ ਆਂ ਖਨੌਰੀ ਮੋਰਚੇ ਤੇ, ਤੇ ਜਿੱਥੇ ਫਤਿਹਗੜ੍ਹ ਸਾਹਿਬ ਦੇ ਅਮਲੋਹ ਬਲਾਕ ਦੇ ਵਿੱਚੋਂ ਮਾਲੋਵਾਲ ਪਿੰਡ ਦੀ ਨੌਜਵਾਨ ਦੀ ਟੀਮ ਡੱਲੇਵਾਲ ਸਾਹਿਬ ਦੇ ਜਿਹੜਾ ਮਰਨ ਵਰਤ ਤੇ ਬੈਠੇ ਨੇ ਐਮਐਸਪੀ ਦੀ ਗਰੰਟੀ ਕਾਨੂੰਨ ਨੂੰ ਲੈ ਕੇ, ਇਹ ਕਹਿੰਦੇ ਜੇ ਜਿੰਨੀ ਕੁ ਵੀਰਾਂ ਨਾਲ ਗੱਲਬਾਤ ਹੋਈ ਹੈ, ਇਹ ਕਹਿੰਦੇ ਵੀ ਅਸੀਂ ਪ੍ਰਧਾਨ ਜੀ ਦੀ ਸੋਚ ਨੂੰ ਸਲਾਮ ਕਰਦੇ ਹਾਂ ਤੇ ਸਜਦਾ ਕਰਦੇ ਹਾਂ ਇਹੋ ਜਿਹੇ ਲੀਡਰ ਨੂੰ ਕਿ ਜਿਹੜਾ ਸਾਡੇ ਆਉਣ ਵਾਲੇ ਬੱਚਿਆਂ ਦੇ ਭਵਿੱਖ ਦੀ ਲੜਾਈ ਆਪ ਮੂਹਰੇ ਹੋ ਕੇ ਲੜ ਰਿਹਾ ਹੈ ਤੇ ਆਪਣੀ ਜਾਨ ਦੀ ਬਾਜੀ ਲਾ ਰਿਹਾ। ਕਹਿੰਦੇ ਵੀ ਸਾਥੋਂ ਘਰੇ ਰਿਹਾ ਨਹੀਂ ਗਿਆ। ਜਦੋਂ ਅਸੀਂ ਪ੍ਰਧਾਨ ਜੀ ਦੀ ਵੀਡੀਓ ਦੇਖਦੇ ਹਾਂ, ਪ੍ਰਧਾਨ ਜੀ ਦੀ ਅਪੀਲ ਦੇਖਦੇ ਹਾਂ, ਵੈਸੇ ਤਾਂ ਵੀ ਕਹਿੰਦੇ ਅਸੀਂ ਮੋਰਚੇ ਦੇ ਵਿੱਚ ਤਾਂ ਲਗਾਤਾਰ ਬਹੁਤ ਦਿਨਾਂ ਤੋਂ ਹਾਜ਼ਰੀ ਲਵਾ ਰਹੇ ਹਾਂ, ਪਰ ਟਰਾਲੀ ਦੀ ਕਮੀ ਰਹਿੰਦੀ ਸੀ, ਉਹ ਵੀ ਵੀਰ ਆਪਣੀ ਪੱਕੇ ਤੌਰ ਤੇ ਲੈ ਕੇ ਆ ਗਏ ਨੇ। ਤੇ ਇੱਕ ਹੋਰ ਤੁਹਾਨੂੰ ਗੱਲ ਦੱਸਦੇ ਹਾਂ, ਇਹ ਉਹ ਵੀਰ ਨੇ, ਉਹ ਲੋਕ ਨੇ ਜਿਹੜੇ ਆਜ਼ਾਦ ਨੇ, ਜਿਹੜੇ ਕਿਸੇ ਵੀ ਜਥੇਬੰਦੀ ਨਾਲ ਸੰਬੰਧਿਤ ਨਹੀਂ ਹੈਗੇ, ਕਿਸੇ ਵੀ ਜਥੇਬੰਦੀ ਦੇ ਨਾਲ ਰਾਬਤਾ ਨਹੀਂ ਹੁੰਦਾ ਹੈਗਾ ਤਾਂ, ਪਰ ਹੁਣ ਇਹ ਵੀਰਾਂ ਨੇ ਆਪਣੀ ਬੀਕੇਯੂ ਸਿੱਧੂਪੁਰ ਦੇ ਨਾਲ ਚੱਲਣ ਦਾ ਮਨ ਬਣਾਇਆ ਹੈ ਤੇ ਡੱਲੇਵਾਲ ਸਾਹਿਬ ਦੀ ਸੋਚ ਨਾਲ ਚੱਲਣ ਦਾ ਮਨ ਬਣਾਇਆ ਹੈ। ਤੇ ਆਜੋ ਹੁਣ ਵੀਰ ਨਾਲ ਗੱਲ ਕਰਦੇ ਹਾਂ। ਇਹ ਸਾਡੇ ਵੀਰ ਪ੍ਰਧਾਨ ਨੇ। ਹਾਂਜੀ ਵੀਰੇ, ਕੀ ਕਹਿਣਾ ਚਾਹੁੰਦੇ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕਹਿਣਾ ਹੈ ਕਿ ਪ੍ਰਧਾਨ ਜੀ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜਿਨ੍ਹਾਂ ਦੀ ਸੋਚ ਅਤੇ ਦ੍ਰਿੜ ਨਿਸ਼ਚੇ ਨੂੰ ਦੇਖਦੇ ਹੋਏ ਅਸੀਂ ਇੱਥੇ ਪਹੁੰਚੇ ਹਾਂ ਤੇ ਉਹਨਾਂ ਦਾ ਸਾਥ ਦਿੰਦੇ ਹਾਂ ਤੇ ਅਸੀਂ ਉਮੀਦ ਕਰਦੇ ਹਾਂ ਕਿ ਲਗਾਤਾਰ ਜਿੰਨਾ ਚਿਰ ਮੋਰਚਾ ਚੱਲੂਗਾ, ਅਸੀਂ ਮੋਰਚੇ ਦੇ ਵਿੱਚ ਡਟੇ ਰਹਾਂਗੇ ਤੇ ਪ੍ਰਧਾਨ ਜੀ ਦੀ ਸੋਚ ਨੂੰ ਸਲਾਮ ਕਰਦੇ ਰਹਾਂਗੇ। ਸਾਡਾ ਸੀਸ ਝੁਕਦਾ ਇਹਨਾਂ ਦੀ ਕੁਰਬਾਨੀ ਨੂੰ ਦੇਖਦੇ ਹੋਏ ਤੇ ਸਾਡੇ ਸਾਰੇ ਨਗਰ ਵੱਲੋਂ ਪ੍ਰਧਾਨ ਜੀ ਦਾ, ਵੀਰ ਉਹਨਾਂ ਦਾ, ਉਹਨਾਂ ਦੇ ਬੇਟੇ ਦਾ ਧੰਨਵਾਦ, ਸਾਡੇ ਕੋਲ ਪਹੁੰਚੇ ਨੇ। ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਇਹਨਾਂ ਨੂੰ ਵੀ ਸਿਰ ਝੁਕਦਾ, ਇਹਨਾਂ ਦੇ ਪਰਿਵਾਰ ਵੱਲੋਂ ਏਡੀ ਵੱਡੀ ਕੁਰਬਾਨੀ ਆਪਣੇ ਪੂਰੇ ਪੰਜਾਬ ਲਈ ਨਹੀਂ, ਪੂਰੇ ਦੇਸ਼ ਲਈ ਵੀ, ਦੇਸ਼ ਦੇ ਕਿਸਾਨਾਂ ਲਈ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਹਿੱਸਾ ਲਓ ਤੇ ਇਸ ਮੋਰਚੇ ਦੇ ਵਿੱਚ ਪਹੁੰਚੋ ਤੇ ਲਗਾਤਾਰ ਹਾਜ਼ਰੀ ਲਵਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਭਰਾਵੋ, ਜਿਹੜਾ ਹੁਣ ਸਮਾਂ ਹੈ, ਹੁਣ ਸਮਾਂ ਘਰ 'ਚ ਬਹਿਣ ਦਾ ਨਹੀਂ ਹੈਗਾ, ਕਿਉਂਕਿ ਆਰ ਪਾਰ ਦੀ ਲੜਾਈ ਹੈ। 47-48 ਦਿਨ ਹੋ ਗਏ ਪ੍ਰਧਾਨ ਜੀ ਨੂੰ ਮਰਨ ਵਰਤ ਤੇ ਬੈਠਿਆਂ ਨੂੰ। ਤੇ ਤੁਸੀਂ ਐਂ ਦੇਖੋ ਵੀ ਹੁਣ ਤਾਂ ਸਿਰਫ ਗਿਣਤੀ ਦੇ ਦਿਨ ਨੇ, ਗਿਣਤੀ ਦੇ ਘੰਟੇ ਨੇ। ਡੱਲੇਵਾਲ ਸਾਹਿਬ ਲਗਾਤਾਰ ਮੌਤ ਵੱਲ ਨੂੰ ਵਧ ਰਹੇ ਨੇ। ਲਗਾਤਾਰ ਪ੍ਰਧਾਨ ਜੀ ਦੇ ਮੂੰਹੋਂ ਇੱਕੋ ਗੱਲ ਤੁਹਾਨੂੰ ਸੁਣਨ ਨੂੰ ਮਿਲੀ ਹੈ ਕਿ ਮੇਰੇ ਕੋਲ ਪਾਠ ਲਾ ਦਿਓ, ਮੈਂ ਹੌਲੀ ਹੌਲੀ ਗੁਰਬਾਣੀ ਸੁਣਦਾ ਤੇ ਮੈਂ ਪਰਮਾਤਮਾ ਕੋਲ ਜਾਣਾ ਚਾਹੁੰਦਾ। ਤੇ ਭਰਾਵੋ, ਹੁਣ ਆਪਣੇ ਤੇ ਗੱਲ ਖੜ੍ਹੀ ਹੈ, ਜਿਵੇਂ ਵੀਰ ਉਹਨਾਂ ਨੇ, ਸਲਾਮ ਹੈ ਵੀਰ ਉਹਨਾਂ ਦੀ ਸੋਚ ਨੂੰ, ਇਹਨਾਂ ਦੇ ਜਾਗਦੀਆਂ ਜ਼ਮੀਰਾਂ ਨੂੰ, ਕਿ ਜਿਨ੍ਹਾਂ ਨੇ ਆਪਣੀ ਜ਼ਮੀਰ ਦੀ ਗੱਲ ਸੁਣ ਕੇ ਤੇ ਮੋਰਚੇ 'ਚ ਪਹੁੰਚੇ ਆ, ਬੜੇ ਜ਼ੋਰ ਨਾਲ ਪਹੁੰਚੇ ਆ, ਸਾਰੇ ਨੌਜਵਾਨ ਪਹੁੰਚੇ ਨੇ ਤੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਹੁਣ ਸਾਡਾ ਵੀਰ ਗੁਰਪਿੰਦਰ, ਡੱਲੇਵਾਲ ਸਾਹਿਬ ਦਾ ਬੇਟਾ, ਉਹ ਤੁਹਾਡੇ ਨਾਲ ਦੋ ਸ਼ਬਦ ਸਾਂਝੇ ਕਰੂ।
ਪਹਿਲੀ ਗੱਲ ਤਾਂ ਸਾਰੇ ਸਾਡੇ ਜਿੰਨੇ ਵੀ ਇਸ ਮੋਰਚੇ ਨੂੰ ਆਪਣਾ ਸਮਝਦੇ ਹੋਏ ਵੀ ਸਾਡੇ ਇੱਥੇ ਪਹੁੰਚੇ ਨੇ, ਸਾਰਿਆਂ ਨੂੰ, ਸਾਰਿਆਂ ਦਾ ਇੱਕ ਇੱਕ ਚੱਲਿਆ ਹੋਇਆ ਕਦਮ ਸਾਡੇ ਸਿਰ ਮੱਥੇ ਹੈ। ਵੀਰੋ, ਤੁਹਾਡੀ ਇਸ ਪਹਿਲ ਕਦਮੀ ਨੂੰ ਅਸੀਂ ਇਹ ਸਮਝਦੇ ਹਾਂ ਕਿ ਤੁਸੀਂ ਇੱਕ ਇਤਿਹਾਸਕ ਕਦਮ ਆ ਜਿਹੜੇ ਆਪਣੇ ਘਰਾਂ ਤੋਂ ਪੱਟੇ ਆ। ਜਿਹੜੇ ਜਿਹੜੇ ਵੀ ਮੇਰੇ ਵੀਰ ਹਜੇ ਤੱਕ ਵੀ ਆਪਣੀ ਇਸ ਮੋਰਚੇ ਵਿੱਚ ਸ਼ਮੂਲੀਅਤ ਨਹੀਂ ਕਰ ਸਕੇ, ਵੀਰੋ, ਸੇਧ ਲਈਏ ਆਪਾਂ ਇਹਨਾਂ ਵੀਰਾਂ ਤੋਂ। ਇਹ ਵੀਰ, ਜਿੱਦਾਂ ਇਕਬਾਲ ਬਾਈ ਨੇ ਦੱਸਿਆ ਕਿ ਇਹ ਵੀਰ ਆਜ਼ਾਦ ਪੰਛੀ ਸੀ। ਆਜ਼ਾਦ ਪੰਛੀ ਕਿਸੇ ਨਾ ਕਿਸੇ ਲੀਹ ਤੇ ਪੈ ਕੇ ਆਪਣੇ ਮੋਰਚੇ ਬਣਾਏ ਨੇ। ਤਾਂ ਇਹਨਾਂ ਤੋਂ ਸੇਧ ਲਈਏ, ਆਪਾਂ ਵੀ ਪਹੁੰਚੀਏ, ਕਿਉਂਕਿ ਇਹ ਇਤਿਹਾਸ ਹੈ। ਇਤਿਹਾਸ ਦੇ ਵਿੱਚ ਵੀ ਉਹ ਆਪਣਾ ਨਾਮ ਦਰਜ ਕਰਾਉਣਾ ਆਪਣੀ ਜ਼ਿੰਮੇਵਾਰੀ ਬਣਦੀ ਹੈ। ਆਪਣੇ ਸਾਰਿਆਂ ਦੇ ਵਾਸਤੇ, ਆਪਣੇ ਸਾਰੇ ਕੁੱਲ ਭਾਰਤ ਦੀ ਕਿਸਾਨੀ ਵਾਸਤੇ ਆਪਣੇ ਆਗੂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੇ ਆਪਣੀ ਬੁੱਕਲ ਦੇ ਵਿੱਚ ਆਪਣੀਆਂ ਮੰਗਾਂ ਲੈ ਕੇ, ਆਪਣੀ ਛਾਤੀ ਤੇ ਆਪਣੀ ਹਿੱਕ ਤੇ ਹੰਢਾ ਕੇ ਵੀ ਇਸ ਮੋਰਚੇ ਨੂੰ ਤੁਹਾਡੇ ਪਾਰਲੀਮੈਂਟ ਦੇ ਵਿੱਚ ਪਹੁੰਚਾ ਦਿੱਤਾ ਹੈ। ਹੁਣ ਆਪਣਾ ਫਰਜ਼ ਬਣਦਾ ਹੈ ਕਿ ਆਪਾਂ ਉਹਨਾਂ ਦੇ ਪਿੱਛੇ ਉਹਨਾਂ ਦੀ ਪਿੱਠ ਪੂਰੀਏ। ਘਰ ਘਰ ਤੋਂ ਕੱਲੇ ਕੱਲੇ ਇੱਕ ਇੱਕ ਕਿਸਾਨ ਸਾਡਾ, ਇੱਕ ਇੱਕ ਭੈਣ ਸਾਡੀ ਇੱਥੇ ਮੋਰਚੇ ਦੇ ਵਿੱਚ ਆ ਕੇ ਆਪਾਂ ਉਹਨਾਂ ਨੂੰ ਮਜ਼ਬੂਤ ਕਰੀਏ। ਤੁਹਾਡੇ ਦਰਸ਼ਨ ਕਰਕੇ, ਉਹਨਾਂ ਦੀ ਰੂਹ ਦੀ ਖੁਰਾਕ ਤੁਹਾਡੇ ਦਰਸ਼ਨ ਨੇ ਵੀਰੋ। ਆਪਾਂ ਪਹੁੰਚੀਏ ਸਾਰੇ ਮੇਰੇ ਵੀਰ, ਕੋਈ ਵੀ ਸਾਡਾ ਵੀਰ ਹੁਣ ਇਸ ਮੋਰਚੇ ਦੇ ਵਿੱਚ ਸ਼ਮੂਲੀਅਤ ਕਰਨੋਂ ਰਵੇ ਨਾ। ਇਸ ਕਰਕੇ ਬੇਨਤੀ ਹੈ ਤੁਹਾਡੇ ਚਰਨਾਂ ਦੇ ਵਿੱਚ ਕਿ ਹੁਣ ਇਸ ਮੋਰਚੇ ਨੂੰ ਆਪਾਂ ਇੱਕ ਜਨ ਅੰਦੋਲਨ ਦੇ ਵਿੱਚ ਬਦਲ ਦਈਏ ਵੀਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਜਗਜੀਤ ਸਿੰਘ ਡੱਲੇਵਾਲ
ਜਿੰਦਾਬਾਦ। ਡੱਲੇਵਾਲ ਸਾਹਿਬ, ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।